ਓਏ ਖਾਨ ਬਾਈ, ਉਹ ਕਿੱਥੇ ਆ ਤੂੰ ਸੰਤਰੀ ਟੀ-ਸ਼ਰਟ ਵਾਲਿਆ? ਓਏ ਤੂੰ ਆ ਖਸਮਾ, ਇਹਦੇ ਨਾਂ ਤੇ ਤਾੜੀ ਮਾਰਿਓ ਭਾਈ ਬਣੇ। ਲੈ ਬਾਈ ਬਣੇ, ਜੇ ਤਾਂ ਗਾਣਾ ਨਾ ਵਧੀਆ ਗਾਇਆ ਨਾ। ਨਹੀਂ, ਇੱਕ ਮਿੰਟ ਨਹੀਂ, ਪਹਿਲਾਂ ਐਂ ਦੱਸ ਵਧੀਆ ਗਾਏਗਾ ਜਾਂ ਨਹੀਂ ਗਾਏਗਾ? ਉਹ SHO ਸਾਹਿਬ ਨੂੰ ਮੈਂ ਅੱਖ ਮਾਰਤੀ। ਸ਼ੈਂਤ ਤੇ ਅੱਖ ਇੱਕੋ ਗੱਲ ਹੁੰਦੀ ਹੈ ਬਾਈ।
ਮੈਨੂੰ ਇਹਦੀ ਸ਼ੈਂਤ ਤੋਂ ਪਤਾ ਲੱਗ ਗਿਆ ਕਿੰਨਾ ਕੁ ਵਧੀਆ ਲਿਖਦਾ ਹੈ।
ਅੱਛਾ, ਮੇਰੀ ਗੱਲ ਸੁਣ ਲਿਓ ਬਾਈ ਜੀ, ਸਾਰੀ ਸਾਧ ਸੰਗਤ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣਾਂ ਨੂੰ ਸਤਿ ਸ੍ਰੀ ਅਕਾਲ, ਭਰਾਵਾਂ ਨੂੰ। ਜੇ ਨਾ ਵਧੀਆ ਲੱਗਿਆ ਤਾੜੀ ਨਾ ਮਾਰਿਓ, ਜੇ ਵਧੀਆ ਲੱਗਿਆ ਤੇ ਮੈਂ ਤਾਂ ਮੋਟਰਸਾਈਕਲ ਦੀ ਕਿਸ਼ਤ ਭਰਨੀ ਆ, ਇੱਥੇ ਨੋਟਾਂ ਦਾ ਢੇਰ ਲਾ ਦਿਓ। ਆਹ ਲਓ ਗਾਣਾ। ਇਹ ਮੇਰੇ ਕੋਲ ਸਿੱਧੀਆਂ ਗੱਲਾਂ, ਮੈਂ ਤਾਂ ਰੱਬ ਨੂੰ ਮੰਨਣ ਵਾਲਾ ਬੰਦਾ ਵਾਂ। ਤੇ 600 ਗਾਣਾ, 100 ਫਿਲਮ ਦੀ ਸਕ੍ਰਿਪਟ ਲਿਖੀ ਪਈ ਆ। ਕੋਠੇ ਸ਼ੇਰ ਜੰਗ, ਲਾਲ ਪੈਲਸ ਸਿਨੇਮੇ ਦੀ ਬੈਕ ਸਾਈਡ ਤੇ ਮੇਰਾ ਪਿੰਡ ਆ, ਮੋਗੇ ਰੋਡ ਤੇ ਜਦੋਂ ਆਪਾਂ ਜਾਂਦੇ ਆ। ਜੇ ਭਰਾਵਾਂ ਨੇ ਮਦਦ ਕਰਨੀ ਤੇ ਜ਼ਰੂਰ ਕਰਿਓ। ਅੱਜ ਬਾਈ ਦੇ ਜਨਮ ਦਿਨ ਦਾ ਮੈਂ ਗਾਣਾ ਲਿਖ ਕੇ ਲਿਆਂਦਾ, ਗਾਣੇ ਦਾ ਕਹੀ ਸੀ। ਅੱਜ ਹੈਪੀ ਬਰਥਡੇ ਆਇਆ, ਆਪਾਂ ਖੁਸ਼ੀਆਂ ਨਾਲ ਮਨਾਇਆ। ਕੀ ਕਹਿਣਾ ਏ ਯਾਰੋ ਸਾਡੇ ਪਿਆਰੇ ਭਾਈ ਦਾ। ਅੱਜ ਹੈਪੀ ਬਰਥਡੇ ਆ gulab sidhu ਬਾਈ ਦਾ, gulab sidhu ਬਾਈ ਦਾ।
ਹੈਲੋ, ਰੋਕਿਓ ਬਾਈ। ਮੇਰੀ ਏਜੰਸੀ ਵਾਲਿਆਂ ਨੂੰ ਬੇਨਤੀ ਹੈ ਵੀ ਜੇ ਬਾਈ ਇਹ ਸਾਰੀਆਂ ਕਿਸ਼ਤਾਂ ਭਰਦੇ ਤਾਂ ਵੀ ਮੋਟਰਸਾਈਕਲ ਚੱਕ ਕੇ ਲੈ ਜਾਇਓ ਇਹਦਾ।
ਮੇਰੀ ਗੱਲ ਸੁਣ ਬਾਈ, ਮੇਰੀ ਗੱਲ ਸੁਣ। ਬਰਥਡੇ ਹੋ ਗਿਆ, ਇੱਕ ਕਿਸ਼ਤ ਮੈਂ ਭਰ ਦਿੰਦਾ ਤੇਰੀ, ਇੱਕ ਇਹ ਭਰ ਦਿੰਦਾ।
ਉਹ ਮੇਰੀ ਮੰਮੀ ਸਾਹਮਣੇ ਬੈਠੀ ਹੈ, ਮੈਂ ਤਾਂ ਪੁਰਾਣਾ ਵੀ ਹੋ ਗਿਆ। ਤੂੰ ਬਰਥਡੇ ਵਾਲਾ ਨਾ ਸੁਣਾ, ਕੋਈ ਹੋਰ ਸੁਣਾ। ਕਿਸ਼ਤ ਭਰ ਦੇ ਚੱਕ, ਜੀ ਖਾਨ ਨੇ ਕਹਿਤਾ ਕਿਸ਼ਤ ਭਰ ਦੇ। ਕਿੰਨੀ ਕਿਸ਼ਤ ਹੈ ਤੇਰੇ ਮੋਟਰਸਾਈਕਲ ਦੀ?
ਹੁਣ ਲੇਟ ਹੋ ਗਈ ਹੈ, ਭਾਵੇਂ ਚੈੱਕ ਕਰ ਲਓ।
ਹੁਣ ਭਰਾਵਾ ਤੇਰੀ ਜਮਾਂ ਲੇਟ ਹੋ ਗਈ ਹੋਣੀ ਹੈ। ਤੂੰ ਮੈਨੂੰ ਲੱਗਦਾ ਐਂ ਕਹੇਂਗਾ ਵੀ ਬਾਈ ਬਣੇ ਮੇਰਾ 25,000 ਰਹਿੰਦਾ, ਸਾਰਾ ਭਰ ਛੱਡੋ।
ਸਾਰਾ ਤਾਂ ਨਹੀਂ, 4000 ਰੁਪਈਆ ਆ ਗਿਆ।
ਕਿੰਨਾ ਗਾ?
4000 ਰੁਪਈਆ।
4000 ਲੈ ਆ, ਦੋ ਮੈਂ ਦਿੰਦਾ, ਦੋ ਤੂੰ ਦੇ ਦੇ।
ਮੈਂ 8 ਦੇਤਾ, 8 ਦੇਤਾ, ਰੱਖ ਲਾ। 8 ਦੇਤਾ, ਮੈਂ ਇਹਨੂੰ ਦੋ ਕਿਸ਼ਤਾਂ ਦੇਤੀਆਂ, ਇੱਕ ਤੇਰੀ ਇੱਕ ਮੇਰੀ। ਓਏ ਬੱਸ ਲੈ ਭਰਾਵਾ, ਤੂੰ ਬੜਾ ਲਾਲਚੀ ਆ ਓਏ। ਚੱਲ ਆ ਸਾਰੀ ਦੇ ਦੇ, ਸਾਰੀ ਦੇ ਦੇ, ਲੈ ਤੂੰ ਜਾ, ਠੀਕ ਹੈ। ਹੁਣ ਤੂੰ ਨਵਾਂ ਮੋਟਰਸਾਈਕਲ ਕਢਾ।
ਹੁਣ ਛੱਡ ਦੇ, ਮੈਕ ਛੱਡ ਦੇ। ਮੈਂ ਇਹ ਤੇਤੋਂ ਮੈਕ ਲੈਣ ਦੀ ਲੈਤੇ ਦਿੱਤੇ ਪੈਸੇ ਤੈਨੂੰ।
ਆ ਸਿੱਧੂ ਮੂਸਾ ਜੀ ਨੂੰ ਯਾਦ ਕਰਨ ਲੱਗੇ ਆ। ਉਹਨਾਂ ਦੇ ਘਰੇ ਮੈਂ ਕਹਿ ਕੇ ਆਇਆ ਸੀ ਸਿੱਧੂ ਮੂਸਾ ਜ਼ਰੂਰ ਪੈਦਾ ਹੋਊ। ਬਾਪੂ ਬਲਕੌਰ ਨੇ ਇੱਥੇ ਕਹਿ ਕੇ ਗਏ ਆ ਖੁਦ ਆ। ਭਾਨਾ ਭਗੌੜਾ ਕੋਲੇ ਬੈਠਾ ਹੀ ਆ, YouTube live ਚੱਲਦਾ। ਯਾਰਾਂ ਦਾ ਸੀ ਯਾਰ ਪਿਆਰਾ, ਮਾਪਿਆਂ ਦੀ ਅੱਖਾਂ ਦਾ ਤਾਰਾ, ਪਤਾ ਨਹੀਂ ਸੀ ਸਾਨੂੰ ਇੰਨਾ ਘਾਟਾ ਪੈਣਾ। ਸਿੱਧੂ ਮੂਸੇ ਤੇਰੀ ਯਾਦ ਨੇ ਸਦਾ ਹੀ ਤਾਜ਼ਾ ਰਹਿਣਾ। ਸਿੱਧੂ ਮੂਸੇ ਤੇਰੀ ਯਾਦ ਨੇ ਸਦਾ ਹੀ ਤਾਜ਼ਾ ਰਹਿਣਾ।
ਰੱਬ ਵਰਗਾ ਏ ਬਾਪੂ ਤੇਰਾ, ਤੈਨੂੰ ਚੇਤੇ ਕਰਦਾ ਆ। ਫੋਟੋ ਰੱਖਦਾ ਸੀਨੇ ਲਾ ਕੇ ਜਦ ਚੁਬਾਰੇ ਚੜ੍ਹਦਾ ਆ। ਉਹਦੀਆਂ ਯਾਦਾਂ ਤੇਰੇ ਲਈ ਤਾਂ ਬਣ ਗਈਆਂ ਗਹਿਣਾ। ਸਿੱਧੂ ਮੂਸੇ ਤੇਰੀ ਯਾਦ ਨੇ ਸਦਾ ਹੀ ਤਾਜ਼ਾ ਰਹਿਣਾ। ਮਾਂ ਤੇਰੀ ਤਾਂ ਤੈਨੂੰ ਯਾਰਾ ਰੋਜ਼ ਉਡੀਕਦੀ ਆ। ਗੱਲ ਤੇਰੇ ਨਾਲ ਇਹ ਯਾਰਾ ਗੂੜ੍ਹੀ ਪ੍ਰੀਤ ਦੀ ਆ। ਤੇਰੀਆਂ ਯਾਦਾਂ ਉਹਦੇ ਲਈ ਤਾਂ ਬਣ ਗਈਆਂ ਗਹਿਣਾ। ਸਿੱਧੂ ਮੂਸੇ ਤੇਰੀ ਯਾਦ ਨੇ ਸਦਾ ਹੀ ਤਾਜ਼ਾ ਰਹਿਣਾ। ਸਿੱਧੂ ਮੂਸੇ ਤੇਰੀ ਯਾਦ ਨੇ ਸਦਾ ਹੀ ਤਾਜ਼ਾ ਰਹਿਣਾ। ਬਲਰਾਜ ਜਗਰਾਵਾਂ ਤੇਰਾ ਯਾਰਾ ਗੀਤ ਬਣਾਇਆ ਏ। ਆਪੇ ਲਿਖ ਕੇ ਕਲਮ ਆਪਣੀ ਚੋਂ ਆਪੇ ਗਾਇਆ ਏ। ਸਾਰੇ ਯਾਰਾਂ ਲਈ ਤੇਰੀਆਂ ਯਾਦਾਂ ਬਣ ਗਈਆਂ ਗਹਿਣਾ। ਸਿੱਧੂ ਮੂਸੇ ਤੇਰੀ ਯਾਦ ਨੇ ਸਦਾ ਹੀ ਤਾਜ਼ਾ ਰਹਿਣਾ। ਜੇ ਵਧੀਆ ਲੱਗੇ ਇੱਕ ਤਾੜੀ ਮਾਰ ਦਿਓ, ਮਹਾਰਾਜ ਉਸ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ।
ਕਿੱਥੇ ਆਦੀ ਪਿੱਛੇ ਫਿਰਦੇ, ਮੁੰਡਾ ਸਾਈਨ ਕਰੋ ਯਾਰ। ਪ੍ਰੋਡਿਊਸਰ ਸਾਹਿਬ, ਆ ਪ੍ਰੋਡਿਊਸਰ ਕੰਪਨੀ ਵਾਲਾ, ਕੰਪਨੀ ਦਾ ਭਰਾਵਾ, ਗਾਣੇ ਗੂਣੇ ਕਰਦੇ ਆ ਇਹ, ਸੱਚੀ ਬੜੇ ਪੈਸੇ ਇਹਨਾਂ ਕੋਲੇ। ਫਤਿਹ ਬਾਈ ਆ ਗਏ, ਫਤਿਹ ਬਾਈ, ਆ ਜਾਓ ਬਾਈ।